ਹੈਲੋ, ਉਹ ਪਿੱਛੇ ਪਿੱਛੇ ਕਰ ਦੋ ਯਾਰ।
ਇੱਕ ਮਿੰਟ ਗੱਲ, ਉਹ ਇੱਕ ਮਿੰਟ ਗੱਲ ਕਰਨੀ, ਉਹਦੇ ਬਾਅਦ ਆ
ਬੰਟੀ ਅੱਗੇ ਬੁਲਾਵਾਂਗੇ ਬੰਟੀ।
ਦੇਖੋ ਸਰ, ਲੋਕਲ ਲੋਕਲ ਬੰਦੇ ਇੱਥੇ ਹੋਣੇ ਚਾਹੀਦੇ, ਬਾਕੀਆਂ ਨੂੰ ਬਾਹਰ ਕੱਢੋ।
ਉਹ ਨਹੀਂ ਯਾਰ, ਐ ਨਾ ਕਰੋ, ਬਾਹਰ ਕਿਉਂ ਕੱਢੋ ਯਾਰ?
ਕੀ ਫਾਇਦਾ?
ਰੁਕ ਜਾਓ ਯਾਰ, ਕੋਈ ਗੱਲ ਨਹੀਂ।
ਥੋੜਾ ਚੌੜਾ ਪਿੱਛੇ ਕਰੋ।
ਬੰਟੀ ਆ ਯਾਰ। ਇਹ ਇਹ ਨਾ ਜੀ, ਇਹਨਾਂ ਨੇ ਉਹ ਟਰਾਲੀ ਲੱਗੀ ਹੋਈ ਹੈ।
ਚਾਰ ਚਾਰ ਘੰਟੇ ਸੌਂਦੇ ਨੇ, ਬਹੁਤ ਬੁਰਾ ਹਾਲ ਹੈ।
ਬਹੁਤ
ਪਿੰਡ ਦੇ ਪਿੰਡ ਇੱਥੇ ਨੇ।
ਇਹ ਸਾਨੂੰ ਪੂਰੀ ਮਦਦ ਕਰੋ, ਤੁਹਾਡੇ ਦੇ ਆਸ ਹੈ ਜੀ।
ਤੁਸੀਂ ਐਂ ਕਰਦੇ ਆ, ਦੇਖੋ, ਇੱਕ ਤਾਂ ਮੈਂ ਤੁਹਾਨੂੰ ਦੱਸਦਾ, ਜਦੋਂ ਆਪਣੀ ਸਰਕਾਰ ਆਈ, ਹਾਂਜੀ, ਫਿਰ ਤਾਂ ਇੱਕ ਸੀਮੈਂਟ
ਸਰਕਾਰ ਦਾ ਮੈਂ ਦੱਸਦਾ ਜੀ ਤੁਹਾਨੂੰ, ਮੈਂ ਮੇਰੀ ਸੁਣ ਲਓ ਜੀ, ਅੱਧਾ ਮਿੰਟ।
ਤਾਂ ਆ ਗਈ ਸਮਝ।
ਅੱਧਾ ਮਿੰਟ ਜੀ।
ਸਰਕਾਰ ਤਾਂ ਆ ਗਈ।
ਜੇ ਬੰਨ ਦੇ ਕੰਢੇ ਆਪਾਂ ਤੁਰ ਕੇ ਜਾਈਏ ਤਾਂ ਸਾਢੇ ਅੱਠ ਕਿਲੋਮੀਟਰ ਬਣਦਾ, ਜੇ ਆਪਾਂ ਸਿੱਧਾ ਜਾਈਏ ਤਾਂ ਇਹ ਪੰਜ ਕਿਲੋਮੀਟਰ ਹੈ ਜੀ। ਇਸ ਪੁਲ ਤੋਂ ਕੜੈਲ ਵਾਲਾ ਪੁਲ ਹੈ, ਕੜੈਲ ਹਾਂਡੇ ਵਾਲਾ, ਕੁਦਲੀ ਵਾਲਾ, ਇੱਥੋਂ ਉਹ ਨੌਂ ਕਿਲੋਮੀਟਰ ਹੈ ਪੈਦਲ ਜਾਈਏ ਕੰਢੇ ਕੰਢੇ, ਜੇ ਸਿੱਧਾ ਜਾਈਏ ਚਾਰ ਹੈ।
ਮਾਨ ਪੈਸੇ।
ਇਹਦਾ ਉਸ ਪੁਲ ਤੋਂ ਸੂਤ ਬੰਨ ਕੇ ਆਪਣੀ ਸਰਕਾਰ ਆਉਣ ਤੋਂ ਬਾਅਦ
ਉਹ ਤਾਂ ਕਰਾਂਗੇ, ਉਹ ਤਾਂ ਸੀਮੈਂਟ ਦਾ ਨਾ ਕੰਕਰੀਟ ਦੇ ਡੈਮ
ਸੀਮੈਂਟ ਦਾ ਨਹੀਂ ਜੀ, ਇਹਨੂੰ ਸਿੱਧਾ ਕਰੋ ਦੋ ਫੁੱਟ, ਦੋ ਦੋ ਕਿੱਲੇ ਚੌੜਾ।
ਉਹ ਟੈਕਨੀਕਲ ਜੋ ਹੋਊਗਾ ਟੈਕਨੀਕਲ।
ਹਾਂ, ਪਰ ਹੁਣ ਸਾਨੂੰ ਇਹ ਬੰਨ ਪੱਕੇ ਕਰਨ ਵਾਸਤੇ ਪੂਰੀ ਸਹਾਇਤਾ ਕਰੋ, ਪੂਰੀ ਜਮਾ।
ਇੱਕ ਐਂ ਆ ਤਾਂ ਲੈ ਪੈਸੇ।
Sukhbir Singh Badal ਜਿੰਦਾਬਾਦ, ਸਰਦਾਰ Sukhbir Singh Badal।
ਆ ਸਾਰੇ ਤੁਸੀਂ ਵੰਡ ਕਰ ਲਿਓ।
ਕੋਈ ਨਹੀਂ, ਕੋਈ ਨਹੀਂ।
ਹੁਣ ਐ ਕਰਦੇ ਆ,
ਓਏ ਇੱਕ ਇੱਕ ਮਿੰਟ ਰੁਕੋ।
ਆ ਸਾਰੇ ਤੁਸੀਂ ਵੰਡ ਕਰ ਲਿਓ। ਮੇਰਾ ਉਹ ਮੇਰਾ ਮਤਲਬ ਹੈ ਦੋ ਹਜ਼ਾਰ ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ, ਆ ਵੀ ਪੈਸਾ ਹੈ, ਤੁਸੀਂ ਇਕੱਠੇ ਰਲ ਕੇ ਕਰ ਲਿਓ।
ਨਹੀਂ, ਇਕੱਠੇ ਕਰ ਦਾਂਗੇ ਪ੍ਰਧਾਨ ਜੀ, ਕੋਈ ਦਿੱਕਤ ਨਹੀਂ ਜੀ।
ਠੀਕ ਹੈ, ਤੁਸੀਂ ਗਗਨ
ਮੈਂ ਗੁਲਜ਼ਾਰੀ ਨੂੰ ਫੜਾਨਾ ਜੀ ਇਹ ਪੈਸੇ, ਗਗਨ ਨੂੰ ਫੜਾਨਾ।
ਨਹੀਂ ਨਹੀਂ, ਕੋਈ ਗੱਲ ਹੈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਹੈ, ਕੋਈ ਗੱਲ ਹੈ।
ਉਹ ਬਈ ਮੇਰਾ ਮਤਲਬ ਹੈ ਯਾਰ।
ਸਰਕਾਰ ਦੇ ਚੇਅਰਮੈਨ ਰਿਹਾ ਮੈਂ ਸਰ।
ਹਾਂ ਹਾਂ,
ਅਸੀਂ ਸਾਡੇ ਚ ਜਨੂਨ ਹੈ ਅਕਾਲੀ ਦਲ ਦਾ ਕੰਮ ਕਰਨ ਦਾ।
ਨਹੀਂ ਠੀਕ ਹੈ,
ਬਿਲਕੁਲ ਜੀ, ਅਸੀਂ ਕੋਈ ਕਿਸੇ ਤਰ੍ਹਾਂ ਦਾ ਸਾਡਾ ਨਾ ਇੱਧਰਲਾ ਬਗਾਨਾ ਨਾ ਇੱਧਰਲਾ ਬਗਾਨਾ।
ਨਹੀਂ ਠੀਕ ਹੈ।
ਅਸੀਂ ਚਾਹੁੰਦੇ ਹਾਂ ਰਲ ਮਿਲ ਕੇ ਸਾਡਾ ਹੱਲ ਕੀਤਾ ਜਾਵੇ।
ਸੋ ਮੈਂ ਉਹੀ ਕਹਿ ਰਿਹਾ ਨਾ, ਮੈਂ ਗਗਨ ਨੂੰ ਕਹਿ ਦਿੱਤਾ ਹੈ, ਪੈਸੇ ਤਾਂ ਮੈਂ ਦੇ ਚੁੱਕਿਆ ਹਾਂ। ਅੱਛਾ, ਦੋ ਹਜ਼ਾਰ ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ। ਜੇ ਹੋਰ ਵੀ ਲੋੜ ਪਈ ਦੋ ਤਿੰਨ ਹਜ਼ਾਰ ਲੀਟਰ ਮੈਨੂੰ ਟੈਲੀਫੋਨ ਕਰ ਦਿਓ, ਮੈਂ ਭੇਜ ਜਾਊਂਗਾ ਤੁਹਾਨੂੰ।
ਠੀਕ ਹੈ ਜੀ।
ਇੱਕ ਨਿਰ- ਨਿਰਮਲ
ਅੱਛਾ, ਇੱਕ ਹੋਰ ਹੀ ਕਰਾਂਗੇ ਇੱਥੇ, ਪਰ ਜ਼ਮੀਨ ਤੇ ਤਾਂ ਨਹੀਂ ਗਿਆ ਹਲੇ ਪਾਣੀ?
ਨਹੀਂ, ਹਲੇ ਜ਼ਮੀਨ ਤੇ ਨਹੀਂ ਗਏ ਜੀ,
ਚਲੋ ਠੀਕ ਹੈ,
ਜ਼ਮੀਨ ਤੇ ਨਹੀਂ ਗਿਆ ਜੀ, ਜ਼ਮੀਨ
ਹਲੇ ਠੀਕ ਹੈ ਜੀ, ਪਰ
ਚਲੋ ਫੋਟੋ ਹੈ।
ਫੁੱਟ ਕੇ ਰਹਿੰਦਾ ਜੀ।
ਫਿਰ ਤੁਸੀਂ ਐਂ ਕਰੋ ਯਾਰ, ਟਰੈਕਟਰ ਟਰੂਕਟਰ ਹੋਰ ਲਾਓ,
ਹਾਂਜੀ,
ਨਹੀਂ ਲੱਗੇ ਹੋਏ ਪ੍ਰਧਾਨ ਜੀ।
ਡੀਜ਼ਲ ਦੀ ਕਮੀ ਨਹੀਂ ਆਊ ਤੁਹਾਨੂੰ ਯਾਰ, ਡੀਜ਼ਲ ਦੀ ਕਮੀ ਨਹੀਂ ਆਊ, ਮੈਂ ਜ਼ਿੰਮੇਵਾਰੀ ਲੈਂਦਾ
ਜੇਬੀਸੀ ਮਸ਼ੀਨਾਂ ਵੀ ਲੱਗਿਆ, ਟਰੈਕਟਰ ਵੀ ਲੱਗੇ।
ਬੰਨਾ ਦੇ ਜੀ, ਸਾਡਾ ਬੱਚਾ ਬੱਚਾ ਗੁਲਜ਼ਾਰ ਹੈ, ਇੱਕ ਹਫ਼ਤਾ ਹੋ ਗਿਆ ਭਰ ਨਹੀਂ ਗਿਆ ਜੀ ਬਿਲਕੁਲ ਵੀ।
ਹੈ। ਨਹੀਂ, ਮੈਂ ਉਹ ਕਹਿੰਦਾ
ਪਰਸੋਂ
ਆ ਦਿਨ ਰਾਤ ਵਾਲੇ ਜੀ।
ਡੀਜ਼ਲ ਦੀ ਜ਼ਿੰਮੇਵਾਰੀ ਮੇਰੀ ਹੈ।
ਪਰਸੋਂ ਸਾ- ਸਾਡੀ ਲੀਡਰਸ਼ਿਪ ਹਲਕੇ ਦੀ ਆਈ ਜੀ, ਸਵਾ ਲੱਖ ਰੁਪਏ ਦੇ ਸਾਨੂੰ ਦੇ ਕੇ ਗਈ।
ਗੁਲਜ਼ਾਰ ਹੈ, ਨਿਰਮਲ ਹੈ, ਗਗਨਦੀਪ ਹੈ।
ਆਪਣੇ
ਗੁਲਜ਼ਾਰ ਜੀ ਸਾਡੇ ਨਾਲ ਦਿਨ ਰਾਤ ਖੜੇ ਨੇ, ਨਿ- ਨਿਰਮਲ
ਗੁਲਜ਼ਾਰ, ਨਿਰਮਲ, ਗਗਨਦੀਪ ਹੈ, ਸਾਰੇ
ਆ ਸਾਰੇ ਆ ਜੀ, ਬਾਈ
ਕੁੜੈਲ, ਗਗਨ
ਚੱਲ ਆਏ
ਬਾਈ ਗੋਲਡੀ ਖੜੇ ਜੀ।
ਖੰਡੇਵਾਲ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਕੋਈ ਗੱਲ ਨਹੀਂ ਯਾਰ, ਮੈਂ ਲੱਗੇ ਆ।
ਪ੍ਰਧਾਨ ਪ੍ਰਧਾਨ ਉਰਜੇ ਸਾਰੇ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ। ਚਾਹ ਛਕ ਲੈਂਦੇ, ਚਾਹ ਪ੍ਰਸਾਦਾ।
ਆ ਰਾਤ ਉੱਥੇ ਫੋਟੋ ਉੱਥੇ ਖੜ ਕੇ ਦੇਖਣਾ ਪ੍ਰਧਾਨ ਜੀ, ਉੱਥੇ ਆ ਘੱਗਰ ਤੇ ਖੜਨਾ ਜੀ ਉੱਪਰ।
ਜਿੰਦਾਬਾਦ। ਆ ਜਾਓ ਜੀ ਕੈਂਪ ਬਾਈ, ਆ ਜਾਓ ਕੈਂਪ।
ਆ ਜਾ ਆ ਆ ਨਾਲ ਹੀ ਆ ਜੀ, ਬਣਾ ਰੱਖੀ ਆ, ਬਣਾ ਰੱਖੀ।
ਜਗ੍ਹਾ ਤਾਂ ਬਣਾਓ, ਜਗ੍ਹਾ ਆਪਣਾ ਰੱਖੀਏ ਜੀ। ਗੱਡੀ ਅੱਗੇ ਲਗਾ ਲੈਣੀ, ਅੱਗੇ ਲਗਾ ਲਓ। ਇੱਕ ਮਿੰਟ ਮੈਂ।